ਅੱਜ 29 ਅਗਸਤ ਹੈ ਤੇ ਸਵੇਰੇ 7 ਵਜੇ ਦੇ ਕਰੀਬ ਇਹ ਵੀਡੀਓ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚ ਰਹੀ ਹੈ। ਇਸ ਵੀਡੀਓ ਵਿੱਚ ਤੁਹਾਨੂੰ ਦਰਿਆਵਾਂ ਦੀ ਤੇ ਡੈਮਾਂ ਦੀ ਪਾਣੀ ਦੀ ਕੀ ਸਥਿਤੀ ਹੈ, ਉਹ ਜਾਣਕਾਰੀ ਦੇਵਾਂਗੇ। ਜੇਕਰ ਅਸੀਂ pong dam ਦੀ ਗੱਲ ਕਰੀਏ ਤਾਂ pong dam ਦੇ ਵਿੱਚ ਅੱਜ ਦਾ ਜੋ ਪਾਣੀ ਦਾ ਲੈਵਲ ਹੈ, ਉਹ ਰਾਹਤ ਭਰਿਆ ਹੈ ਕਿ 1391.98, ਲਗਭਗ 1392 ਕਹਿ ਲਈਏ, ਤੇ ਕੱਲ੍ਹ ਇਹ 1393 ਤੋਂ ਉੱਪਰ ਸੀਗਾ। ਤੇ ਜੋ ਪਾਣੀ ਆ ਰਿਹਾ ਹੈ ਉਹ 53,223 ਹੈ, ਜੋ ਕਾਫੀ ਘੱਟ ਹੈ। ਇਹ ਪਹਿਲਾਂ 2 ਲੱਖ ਤੋਂ ਉੱਪਰ ਵੀ ਪਾਣੀ ਇੱਥੇ ਇਨਫਲੋ ਆਉਂਦਾ ਰਿਹਾ ਵਾ। ਤੇ ਜੋ ਪਾਣੀ ਕੱਢਿਆ ਜਾ ਰਿਹਾ ਵਾ, ਉਹ 1,00,614 ਕਿਊਸਕ ਹੈ। ਤੇ ਇਹ ਪਾਣੀ ਹੁਣ ਵੱਧ ਛੱਡਿਆ ਜਾ ਰਿਹਾ ਵਾ, ਇਹਦੇ ਨਾਲ ਡੈਮ ਦਾ ਲੈਵਲ ਹੋਰ ਥੱਲੇ ਆਉਣ ਵਾਲੇ ਦਿਨਾਂ ਵਿੱਚ ਆ ਜਾਏਗਾ, ਜੇਕਰ ਪਿੱਛੇ ਹੋਰ ਮੀਂਹ ਨਹੀਂ ਪੈਂਦੇ। ਤੇ ਜੇ ਆਪਾਂ ਢਿਲਵਾਂ ਬ੍ਰਿਜ ਤੇ ਗੱਲ ਕਰੀਏ ਤਾਂ ਉੱਥੇ 2,12,000 ਕਿਊਸਕ ਪਾਣੀ ਵਗ ਰਿਹਾ ਵਾ। ਭਾਵ ਅਜੇ ਵੀ ਬਿਆਸ ਵਿੱਚ ਪਾਣੀ ਹੈ, ਪਰ ਇਹ ਕੱਲ੍ਹ 2,30,000 ਤੋਂ ਉੱਤੇ ਸੀ, ਉਹਦੇ ਨਾਲੋਂ ਘਟ ਗਿਆ। ਤੇ ਆਉਣ ਵਾਲੇ ਦਿਨਾਂ ਵਿੱਚ ਇਹ ਹੋਰ ਘਟ ਸਕਦਾ, ਕਿਉਂਕਿ ਜੇਕਰ ਪਠਾਨਕੋਟ, ਹੁਸ਼ਿਆਰਪੁਰ ਦੇ ਵਿੱਚ ਮੀਂਹ ਹੁਣ ਨਹੀਂ ਪੈਂਦੇ ਤਾਂ ਉਹਦੇ ਨਾਲ ਅਸਰ ਦਿਸੇਗਾ। ਤੇ ਹਰੀਕੇ ਦੇ ਵਿੱਚ ਅਜੇ ਵੀ 2,77,000 ਤੋਂ ਵੱਧ ਪਾਣੀ ਉੱਥੇ ਜਿਹੜਾ ਪਹੁੰਚ ਰਿਹਾ ਵਾ ਤੇ 2,63,000 ਕਿਊਸਕ ਪਾਣੀ ਉਸ ਤੋਂ ਅੱਗੇ ਤਰਨਤਾਰਨ, ਫਿਰੋਜ਼ਪੁਰ ਵਾਲੇ ਪਾਸੇ ਨੂੰ ਛੱਡਿਆ ਜਾ ਰਿਹਾ ਹੈ, ਜੋ ਅੱਗੇ ਜਾ ਕੇ ਫਿਰ ਪਾਕਿਸਤਾਨ ਨੂੰ ਚਲਾ ਜਾਵੇਗਾ। ਜੇਕਰ ਅਸੀਂ satluj ਤੇ bhakhra ਡੈਮ ਦੀ ਗੱਲ ਕਰੀਏ ਤਾਂ ਉੱਥੇ ਸਥਿਤੀ ਠੀਕ ਹੈ, ਕੰਟਰੋਲ ਹੇਠ ਹੈ। 1671.79 bhakhra ਡੈਮ ਦਾ ਲੈਵਲ ਹੈ ਤੇ ਇਹ ਪਿਛਲੇ ਸਾਲ ਇਸੇ ਦਿਨ 1637 ਸੀ ਤੇ ਇਹ ਕੰਟਰੋਲ ਦੇ ਹੇਠ ਹੈ। ਲਗਭਗ ਕੱਲ੍ਹ ਨਾਲੋਂ ਥੋੜ੍ਹਾ ਜਿਹਾ ਘੱਟ ਹੀ ਹੈ, ਕੁਝ ਪੁਆਇੰਟ ਘੱਟ ਹੈ, ਬਾਕੀ ਉਨਾ ਕਹਿ ਸਕਦੇ ਹਾਂ ਆਪਾਂ। ਤੇ ਉੱਥੇ ਪਾਣੀ ਜੋ 50,524 ਕਿਊਸਕ ਆ ਰਿਹਾ, 52,663 ਕਿਊਸਕ ਪਾਣੀ ਛੱਡਿਆ ਜਾ ਰਿਹਾ। ਡਾਊਨ ਸਟਰੀਮ ਰੋਪੜ ਦੇ ਵਿੱਚ 49,000 ਕਿਊਸਕ ਪਾਣੀ ਵਗ ਰਿਹਾ ਵਾ। ਤੇ ਜੋ ਫਿਲੌਰ ਰੇਲਵੇ ਬ੍ਰਿਜ ਤੇ 28,486 ਤੇ ਯੂਸਫਪੁਰ ਗਿੱਦੜਪਿੰਡੀ 34,800, ਜਿਹੜਾ ਕਿ ਕੱਲ੍ਹ ਲਗਭਗ 60,000 ਤੋਂ ਉੱਪਰ, 70,000 ਦੇ ਇਹਦੇ ਦਰਮਿਆਨ ਚੱਲਦਾ ਰਿਹਾ, 70 ਤੋਂ ਪਲੱਸ ਵੀ ਚਲਾ ਗਿਆ ਸੀ ਪਿਛਲੇ ਦਿਨਾਂ ਦੇ ਵਿੱਚ। ਹੁਣ ਇਹ ਇੱਥੇ ਵੀ ਪਾਣੀ ਇਹ ਘੱਟ ਹੈ। ਸੋ ਇਹ ਅੱਜ ਦੇ ਡੈਮਾਂ ਦੇ, ਦਰਿਆਵਾਂ ਦੀ ਜਾਣਕਾਰੀ ਹੈ। ਧੰਨਵਾਦ।